ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਆ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਅਸੀਂ ਉੱਠ ਚੁੱਕੇ ਸੀ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਬਸ ਇੱਥੇ ਰਿਸ਼ੂ ਤਿਆਰ ਹੋ ਰਿਹਾ ਸੀ ਤੇ ਫਿਰ ਮੰਦਰੋਂ ਆ ਗਈ ਸੀ ਮੈਂ ਤੇ ਸੁਨੇਹਾ। ਮੰਦਰੋਂ ਆ ਕੇ ਬਸ ਮੈਂ ਇਹਨਾਂ ਨੂੰ ਜਲ ਵਗੈਰਾ ਦਿੱਤਾ, ਪ੍ਰਸ਼ਾਦ ਦਿੱਤਾ ਤੇ ਬਸ ਫਿਰ ਮੈਂ ਇੱਥੇ ਨਾ ਲੱਗ ਗਈ ਸੀ ਰੋਟੀ ਲਾਉਣ, ਸੁਬਾਹ ਦਾ ਨਾਸ਼ਤਾ ਬਣਾਉਣ। ਤੇ ਮੈਂ ਘਿਓ ਰੱਖਿਆ ਹੋਇਆ ਸੀ ਗਰਮ ਕਰਨ ਵਾਸਤੇ ਤਵੇ 'ਤੇ, ਮੈਂ ਕਿਹਾ ਗਰਮ ਹੋ ਜਾਊਗਾ। ਤੇ ਕਾਫੀ ਗਰਮੀ ਹੋਈ ਪਈ ਹੈ ਵੈਸੇ ਤਾਂ ਹੈ ਨਾ, ਵੈਸੇ ਤਾਂ ਗਰਮੀ ਜਾਣੀ ਕਿ ਵੀ ਮੌਸਮ ਉਹ ਸੀ, ਬੱਦਲਵਾਈ ਸੀ, ਵੀ ਐਂ ਲੱਗਦਾ ਸੀ ਮੀਂਹ ਆਊਗਾ, ਪਰ ਗਰਮੀ ਬਹੁਤ ਜ਼ਿਆਦਾ ਸੀ। ਤੁਸੀਂ ਦੇਖ ਹੀ ਰਹੋਗੇ ਹੈ ਨਾ, ਪਸੀਨੋ ਪਸੀਨੀ ਹੋਈ ਪਈ ਹਾਂ ਮੈਂ ਵੀ। ਤੇ ਹੁਣ ਕੱਪੜੇ ਧੋਣ ਦੀ ਮਸ਼ੀਨ ਲਾਉਣ ਲੱਗੀ ਹਾਂ ਮੈਂ, ਤੇ ਕੱਪੜੇ ਕਾਫੀ ਹੋਏ ਪਏ ਆ ਕਿਉਂਕਿ ਅਸੀਂ ਵੀ ਆਏ ਸੀ ਹੈ ਨਾ। ਜਾ ਕੇ ਮੈਂ ਤਿੰਨ ਚਾਰ ਸੂਟ ਹੈਗੇ ਆ, ਦੇਖੋ ਸਾਰੇ ਕੱਢ ਤੇ ਬਾਹਰ ਸੁਨੇਹਾ ਨੇ, ਬਾਕੀ ਹੋਰ ਦੇਖਦੀ ਹਾਂ ਮੈਂ ਚੰਗੀ ਤਰ੍ਹਾਂ। ਤੇ ਖਲਾਰਾ ਦੇਖੋ ਜੀ ਕਿਵੇਂ ਪਿਆ ਹੋਇਆ। ਤੇ ਆਹ ਨਾ ਕੂਲਰ ਦਾ ਜਿਹੜਾ ਪੰਪ ਸੀ, ਮੱਛੀ ਮੋਟਰ, ਇਹ ਸਾਰੀ ਹੋ ਗਈ ਖਰਾਬ, ਚੱਕਦੀ ਨਹੀਂ ਪਾਣੀ। ਨਵੀਂ ਪਊਗੀ ਇੱਥੇ, ਫਿਰ ਪਾ ਕੇ ਆਪਾਂ ਲਾਵਾਂਗੇ, ਨਵੀਂ ਮੰਗਾਉਂਗੀ ਮੈਂ ਰੀਸ਼ੂ ਤੋਂ ਅੱਜ। ਤੇ ਕੂਲਰ ਨੂੰ ਵੀ ਸਾਫ਼ ਕਰਨਾ ਅਸੀਂ। ਤੇ ਬਸ ਸੁਨੇਹਾ ਲਾਉਣ ਲੱਗੀ ਹੈ ਜੋਤ। ਗਿਆ, ਚੜ ਗਿਆ ਸੀ ਪਹਿਲੀ,
ਚੜ ਗਿਆ ਨਹੀਂ, ਮਸਾ ਗਿਆ।
ਤੇ ਸੁਨੇਹਾ ਲੱਗੀ ਜੋਤ ਲਾਉਣ। ਤੁਸੀਂ ਵੀ ਕਰ ਲਓ ਜੀ ਭਗਵਾਨ ਜੀ ਦੇ ਦਰਸ਼ਨ। ਤੇ ਦੇਖੋ ਜੀ ਸ਼ਿਵ ਸ਼ੰਭੂ ਭੋਲੇਨਾਥ ਤੇ ਜੈ ਮਾਤਾ ਦੀ, ਚਿੰਤਪੁਰਨੀ ਮਾਤਾ, ਜਵਾਲਾ ਜੀ ਮਾਤਾ, ਸ਼ੇਰਾ ਵਾਲੀ ਮਾਤਾ, ਦੁਰਗਾ ਮਾਤਾ, ਤੇਰੀ ਸਦਾ ਹੀ ਜੈ ਹੋ। ਜੈ ਸ਼ਿਵ ਭੋਲੇ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ। ਇੱਧਰ ਝਾੜੂ ਝੂੜੂ ਉਵੇਂ ਲਾਉਣ ਵਾਲਾ ਪਿਆ ਹਜੇ। ਚਿੱਟੀਆਂ ਜਰਾਬਾਂ ਨੀ ਪਾ ਕੇ ਗਿਆ ਉਹ? ਕਿਹੜੀਆਂ ਪਾ ਗਿਆ ਹੁਣ ਬੂਟਾਂ 'ਚ?
ਤਾਂ ਚਿੱਟੀਆਂ ਜਰਾਬਾਂ ਦਾ ਹਾਲ ਦੇਖੋ ਜੀ ਕਿਵੇਂ ਕਰ ਰੱਖਿਆ। ਲੈ, ਇਹ ਉਦੋਂ ਸੁਨੇਹਾ ਧੋਣੀਆਂ ਭੁੱਲ ਗਈ, ਹੁਣ ਪਤਾ ਨਹੀਂ ਦੂਸਰੀਆਂ ਪਾ ਗਿਆ ਉਹ ਕੋਈ ਵਾਈਟ ਜੀਆਂ ਜਾਂ ਦੂਜੀਆਂ ਹੋਣਗੀਆਂ ਕੋਈ। ਤੇ ਬਸ ਰੋਟੀ ਮੈਂ ਬਣਾ ਲਈ ਤੇ ਰਾਤ ਅਸੀਂ ਬਾਹਰ ਪਏ, ਬਾਹਰ ਇਸ ਕਰਕੇ ਪਏ ਕਿਉਂਕਿ ਕੂਲਰ ਹੈ ਨਾ ਖਰਾਬ ਸੀ। ਵੈਸੇ ਉਹ ਤਾਂ ਚੱਲਦਾ ਸੀ, ਪੰਪ ਖਰਾਬ ਸੀ ਇਹਦਾ, ਫਿਰ ਗਰਮ ਹਵਾ ਹੁੰਦੀ ਸੀ, ਫਿਰ ਤਾਂ ਕਰਕੇ ਅਸੀਂ ਬਾਹਰ ਹੀ ਪੈ ਗਏ। ਮੈਂ ਕਿਹਾ ਬਾਹਰ ਹੀ ਠੀਕ ਹੈ। ਤੇ ਚਲੋ ਜੀ, ਆਪਾਂ ਰੋਟੀ ਪਾਣੀ ਖਾਂਦੇ, ਨਾਲੇ ਆਪਾਂ ਮਸ਼ੀਨ ਲਾਉਂਦੇ, ਫਿਰ ਮਿਲਦੇ ਹਾਂ ਤੁਹਾਨੂੰ ਬਾਅਦ ਵਿੱਚ। ਤੇ ਇੱਥੇ ਸੁਨੇਹਾ ਲੱਗ ਗਈ ਸੀ ਝਾੜੂ ਲਾਉਣ ਤੇ ਮੈਂ ਕੱਪੜੇ ਵਾਲੀ ਮਸ਼ੀਨ ਲਾਈ ਜਾਂਦੀ ਸੀ ਤੇ ਲਾਤੀ ਸੀ ਬਸ। ਫਿਰ ਮੈਂ ਕੱਪੜੇ ਇੱਥੇ ਰੱਖੇ ਪਏ ਸੀ ਕੱਢ ਕੇ ਤੇ ਇੱਥੇ ਫਿਰ ਮੈਂ ਆ ਗਈ ਸੀ, ਕੱਪੜੇ ਮਸ਼ੀਨ ਦੇ ਵਿੱਚੋਂ ਕੱਢਤੇ ਸੀ ਤੇ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਪਾਣੀ 'ਚੋਂ ਕੱਢਣ ਕੱਪੜੇ। ਤੇ ਇੱਕ ਵਾਰ ਦੇ ਤਾਂ ਮੈਂ ਸੁਕਾਉਣ 'ਚ ਡਰੈਰ 'ਚ ਪਾਏ ਹੋਏ ਸੀ, ਦੂਜੀ ਵਾਰ ਦੇ ਫਿਰ ਮੈਂ ਕੱਢਣ ਲੱਗ ਗਈ ਸੀ ਪਾਣੀ 'ਚੋਂ ਕੱਪੜੇ। ਤੇ ਕਾਫੀ ਕੱਪੜੇ ਹੋ ਗਏ ਸੀ ਤੇ ਦੋ ਤਿੰਨ ਮੇਰੇ ਸੂਟ ਸੀ, ਬੱਚਿਆਂ ਦੇ ਸੀ ਹੈ ਨਾ, ਵਰਦੀ ਵਗੈਰਾ ਸੀ। ਤੇ ਬਸ ਇੱਥੇ ਸੁਨੇਹਾ ਖੜ੍ਹੀ ਸੀ ਮੇਰੇ ਕੋਲ ਤੇ ਮੈਂ ਉਹਦੇ ਨਾਲ ਗੱਲਾਂ ਕਰੀ ਜਾਂਦੀ ਸੀ। ਤੇ ਬਸ ਫਿਰ ਮੈਂ ਸਾਰੇ ਕੱਪੜੇ ਕੱਢ ਕੇ ਪਾਣੀ 'ਚੋਂ ਫਿਰ ਮੈਂ ਪਾ ਦੂੰਗੀ ਡਰੈਰ ਵਾਸਤੇ। ਅੱਜ ਮੈਂ ਟਾਵਲ ਵਗੈਰਾ ਵੀ ਧੋਤੇ ਸੀ ਸਾਰੇ। ਵੈਸੇ ਤਾਂ ਮੀਂਹ ਦਾ ਮੌਸਮ ਸੀ, ਬੱਦਲਵਾਈ ਸੀ, ਫਿਰ ਮੈਂ ਕਿਹਾ ਧੋਈ ਦਿੰਦੇ ਹਾਂ ਵੀ ਹੈ ਨਾ ਸਮੈਲ ਜਿਹੀ ਹੁੰਦੀ ਹੈ ਬੱਦਲਵਾਈ ਕਰਕੇ। ਤੇ ਫਿਰ ਮੈਂ ਸਾਰੇ ਧੋਤੇ ਸੀ। ਮੈਂ ਕਿਹਾ ਹੁਣ ਸਾਰੇ ਨਹਾ ਤਾਂ ਲਏ ਵੀ ਹੁਣ ਤਾਂ ਕਿਸੇ ਨੇ ਵੀ ਵਰਤਣਾ ਨਹੀਂ ਟਾਵਲ, ਮੈਂ ਕਿਹਾ ਚੱਲ ਧੋਈ ਦਿੰਦੀ ਹਾਂ ਬਸ। ਫਿਰ ਇਸ ਕਰਕੇ ਮੈਂ ਸਾਰੇ ਧੋਤੇ ਸੀ। ਤੇ ਫਿਰ ਮੈਂ ਇੱਥੇ ਨਾ ਬੱਠਲ ਦੇ ਵਿੱਚ ਮੈਂ ਪਾਣੀ ਛੱਡ ਲਿਆ ਸੀ ਕਿਉਂਕਿ ਸਰਫ ਵਾਲਾ ਪਾਣੀ ਜ਼ਿਆਦਾ ਹੋ ਗਿਆ ਸੀ ਖਰਾਬ ਜਿਹਾ। ਫਿਰ ਮੈਂ ਬਸ ਇਹਦੇ ਵਿੱਚ ਕੱਢ ਕੇ ਮੈਂ ਸਾਫ਼ ਪਾਣੀ 'ਚ ਕੱਢੀ ਜਾਂਦੀ ਸੀ ਤੀਜੇ ਥਾਂ 'ਚ। ਤੇ ਬਸ ਫਿਰ ਮੈਂ ਇੱਥੇ ਸਾਰੇ ਕੱਢ ਕੇ ਤੇ ਫਿਰ ਇਹਨੂੰ ਹੈ ਨਾ ਫੱਟੀ 'ਤੇ ਰੱਖ ਦਿੰਦੀ ਹੁੰਦੀ, ਪਾਣੀ ਜਿਹਾ ਨਿਚੜ ਜਾਂਦਾ, ਫਿਰ ਮੈਂ ਡਰੈਰ ਦੇ ਵਿੱਚ ਪਾ ਦਿੰਦੀ ਹੁੰਦੀ ਹਾਂ ਕਿਉਂਕਿ ਨਾ ਸਾਡਾ ਡਰਾਇਰ ਥੋੜ੍ਹਾ ਜਿਹਾ ਖਰਾਬ ਹੋਇਆ ਹੋਇਆ, ਜੇ ਉਹਦੇ ਵਿੱਚ ਐਂ ਗੁੱਛ ਮੁੱਛ ਕੱਪੜੇ ਪਾ ਦਿਓ ਤਾਂ ਉਹ ਚੱਲਦਾ ਨਹੀਂ ਹੈਗਾ, ਇਸ ਕਰਕੇ। ਤੇ ਫਿਰ ਮੈਂ ਥੋੜ੍ਹਾ ਜਿਹਾ ਸੁੱਕ ਜਾਂਦਾ, ਪਾਣੀ ਜਿਹਾ ਨਿਚੜ ਜਾਂਦਾ, ਫਿਰ ਮੈਂ ਖਿਲਾਰ ਕੇ ਜੇ ਪਾਉਂਦੀ ਫਿਰ ਚੱਲਦਾ। ਤੇ ਬਸ ਫਿਰ ਮੈਂ ਕੱਪੜੇ ਵਗੈਰਾ ਕੱਢ ਕੇ ਡਰੈਰ 'ਚ ਪਾ ਕੇ ਦੂਜਾ ਹੈ ਨਾ ਤੀਸਰਾ ਰਾਊਂਡ ਪਾਇਆ ਸੀ ਧੋਣ 'ਚ। ਫਿਰ ਬਸ ਇੱਥੇ ਮੈਂ ਲੱਗ ਗਈ ਸੀ ਕਿਚਨ ਦੇ ਵਿੱਚ ਭਾਂਡੇ ਧੋਣ। ਤੇ ਪਹਿਲਾਂ ਮੈਂ ਟੋਕਰੇ ਦੇ ਵਿੱਚ ਭਾਂਡੇ ਵਗੈਰਾ ਕੱਢੇ ਸਾਰੇ ਤੇ ਉਹ ਕੱਢ ਕੇ ਫਿਰ ਮੈਂ ਇੱਥੇ ਹੁਣ ਸਾਰੇ ਜਿਹੜੇ ਬਰਤਨ ਆ ਨਾ ਸਾਫ਼ ਕਰਕੇ ਪਾਣੀ 'ਚੋਂ ਕੱਢ ਕੇ ਤੇ ਇੱਧਰ ਸਿੰਕ 'ਚ ਰੱਖ ਲੂੰਗੀ ਇੱਕ ਸਾਈਡ 'ਤੇ ਧੋ। ਤੇ ਫਿਰ ਬਸ ਧੋ ਕੇ ਫਿਰ ਮੈਂ ਇਹਨੂੰ ਸਾਬਣ ਨਾਲ ਵਾਸ਼ ਕਰੂੰਗੀ।
ਇੱਥੇ ਮੈਂ ਕੱਪੜੇ ਤਾਂ ਧੋ ਲਏ ਤੇ ਇਹਨਾਂ ਨੂੰ ਮੈਂ ਸੁੱਕਣੇ ਪਾਉਂਗੀ ਠਹਿਰ ਕੇ, ਕਿਉਂਕਿ ਅਸੀਂ ਜਾਣਾ ਹੈ ਹਨਾ। ਮੈਂ ਕਿਹਾ ਪਿੱਛੋਂ ਮੀਂਹ ਨਾ ਆ ਜੇ, ਤੇ ਕਿਉਂਕਿ ਬੱਦਲਵਾਈ ਬਹੁਤ ਹੋਈ ਪਈ ਹੈ ਦੇਖੋ। ਤੇ ਵੈਸੇ ਦੱਸਿਆ ਵੀ ਹੈਗਾ ਵੀ 13 ਤੋਂ 15, ਪਤਾ ਨਹੀਂ 17 ਤੱਕ ਮੀਂਹ ਪੈਣਾ। ਫਿਰ ਮੈਂ ਤਾਂ ਕਰਕੇ ਨਾ ਮੈਂ ਪਾਏ ਨਹੀਂ, ਮੈਂ ਕਿਹਾ ਆ ਕੇ ਪਾਵਾਂਗੇ, ਫਿਰ ਬਾਅਦ ਚ ਮੀਂਹ ਆ ਗਿਆ ਫਿਰ ਐਵੇਂ ਗਿੱਲੇ ਹੋਣਗੇ। ਤੇ ਪਾਉਣੇ ਮੈਂ ਹੁਣ ਆਹ ਪਾਉਣੇ ਪਏ ਆ, ਉਹ ਟੰਗੇ ਪਏ ਆ, ਤੇ ਉਹਨਾਂ ਨੂੰ ਬਸ ਮੈਂ ਭਿਉਂ ਕੇ ਰੱਖ ਜੂੰਗੀ। ਗਰਮ ਪਾਣੀ ਕੀਤਾ ਪਿਆ ਮੇਰਾ, ਤੇ ਉਦੋਂ ਨੂੰ ਭਿੱਜ ਜਾਣਗੇ, ਆ ਕੇ ਧੋ ਦੂੰਗੀ। ਤੇ ਬਸ ਆਹ ਕੱਪੜੇ ਫਿਰ ਮੈਂ ਸੁੱਕਣੇ ਪਾਉਂਗੀ ਆ ਕੇ। ਤੇ ਅੱਜ ਮੈਂ ਸਿਰ ਧੋਤਾ ਸੀ, ਹੈਂਡ ਵਾਸ਼ ਕੀਤਾ ਸੀ ਤੇ ਹੈਡ ਵਾਸ਼। ਤੇ ਬਸ ਹੁਣ ਮੈਂ ਨਾ ਤੇਲ ਲਾਉਂਦੀ ਹਾਂ ਵਾਲਾਂ 'ਤੇ, ਤੇ ਫਿਰ ਤਿਆਰ ਹੋ ਕੇ ਜਾਂਦੇ ਹਾਂ ਅਸੀਂ। ਤੇ ਇੱਥੇ ਹੀ ਜਾਣਾ, ਪਿੰਡ 'ਚ ਹੀ, ਲੋਕਲ ਹੀ ਜਾਣਾ, ਤੇ ਕੰਮ ਜਿਹਾ ਥੋੜ੍ਹਾ ਜਿਹਾ, ਤੇ ਬਸ ਉਹ ਕਰਾਇਆ ਹੀ, ਤੇ ਫਿਰ ਆ ਕੇ ਹੈ ਨਾ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ।
ਇੱਥੇ ਫਿਰ ਅਸੀਂ ਦੋਨੋਂ ਜਣੀ, ਮੈਂ ਤੇ ਸੁਨੇਹਾ, ਚੱਲੀਆਂ ਸੀ ਹੈ ਨਾ ਪਿੰਡ ਦੇ ਵਿੱਚ ਹੀ ਕੈਫੇ 'ਚ। ਅਤੇ ਇੱਥੇ ਹੈ ਨਾ ਦੇਖੋ ਜੀ, ਸੜਕ ਦੇ ਉੱਤੇ ਬੱਟੇ ਵਗੈਰਾ ਪਾ ਤੇ ਅਤੇ ਹੈ ਨਾ ਪਾ ਕੇ ਬਸ ਐਂ ਛੱਡਤੀ ਉਹਨਾਂ ਨੇ, ਹਜੇ ਕੁਛ ਵੀ ਨਹੀਂ ਅੱਗੇ ਪ੍ਰੋਸੈਸ ਕੀਤਾ ਸ਼ੁਰੂ ਉਹਨਾਂ ਨੇ। ਅਤੇ ਬਸ ਫਿਰ ਅਸੀਂ ਇੱਥੋਂ ਜਾ ਰਹੇ ਸੀ, ਅਸੀਂ ਕੈਫੇ ਦੇ ਵਿੱਚ ਗਏ ਪਹਿਲਾਂ, ਉੱਥੇ ਸਾਡਾ ਕੰਮ ਬਣਿਆ ਨਹੀਂ ਅਤੇ ਫਿਰ ਅਸੀਂ ਵਾਪਸ ਆਏ ਹੈ ਨਾ। ਸਕੂਲ ਦੇ ਵਿੱਚ ਜਾਣਾ ਸੀ ਅਤੇ ਅਸੀਂ ਇੱਥੇ ਸ਼ੋਰਟਕੱਟ ਗਲੀ ਲੈ ਲਈ ਅਤੇ ਮੈਂ ਕਿਹਾ ਚੱਲ ਇੱਧਰ ਦੀ ਨਿਕਲ ਜਾਂਦੇ ਹਾਂ, ਅਤੇ ਫਿਰ ਅਸੀਂ ਇੱਧਰ ਦੀ ਜਾ ਵੜੇ ਸੀ। ਅਤੇ ਮੈਂ ਕਿਹਾ, ਸੁਨੇਹਾ ਮੈਨੂੰ ਕਹਿੰਦੀ ਇੱਧਰ ਤਾਂ ਮੈਂ ਕਦੇ ਆਈ ਨਹੀਂ। ਮੈਂ ਕਿਹਾ ਚੱਲ ਇੱਧਰ ਦੀ ਦੇਖਦੇ ਜਾ ਕੇ ਕਿੱਥੇ ਜਿਹੇ ਨਿਕਲਦੀ। ਅਤੇ ਬਸ ਫਿਰ ਅਸੀਂ ਇੱਥੇ ਆਏ ਸੀ ਹੈ ਨਾ, ਦੂਸਰਾ ਕੈਫੇ ਦੇ ਵਿੱਚ ਆ ਕੇ, ਅਤੇ ਫਿਰ ਸਾਡਾ ਕੰਮ ਬਣਿਆ। ਦੂਜੇ ਕੈਫੇ ਦੇ ਵਿੱਚ ਆਏ, ਉੱਥੇ ਵੀ ਨਹੀਂ ਕੰਮ ਬਣਿਆ। ਫਿਰ ਅਸੀਂ ਦੁਬਾਰੇ ਆ ਗਏ ਸੀ ਇੱਧਰ ਗਲੀ ਦੇ ਵਿੱਚ ਹੈ ਨਾ। ਫਿਰ ਅਸੀਂ ਸਕੂਲ ਦੇ ਵਿੱਚ ਗਏ ਸੀ ਅਤੇ ਸਕੂਲ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਕੰਮ ਸੀ, ਫਿਰ ਉੱਥੇ ਗਏ। ਅਤੇ ਬਸ ਆਹ ਗਲੀਆਂ ਦੀ ਥੋੜ੍ਹੀ ਜਿਹੀ ਵੀਡੀਓ ਹੈ ਨਾ, ਸਾਡੇ ਪਿੰਡ ਦੀਆਂ ਗਲੀਆਂ, ਅਤੇ ਬਸ ਕੋਈ ਭੀੜੀ ਆ, ਕੋਈ ਵੱਡੀ ਆ। ਅਤੇ ਬਸ ਅਸੀਂ ਇੱਥੇ ਆ ਗਏ ਸੀ ਘਰ ਵਾਪਸ। ਘਰ ਆ ਕੇ ਬਹੁਤ ਗਰਮੀ ਹੋਈ ਪਈ ਸੀ, ਧੁੱਪ ਨਿਕਲ ਗਈ ਸੀ। ਅਤੇ ਪਹਿਲਾਂ ਅਸੀਂ ਕੱਪੜੇ ਸੁੱਕਣੇ ਤਾਂ ਨਹੀਂ ਪਾਏ, ਮੈਂ ਕਿਹਾ ਮੀਂਹ ਨਾ ਆ ਜਾਏ ਪਿੱਛੋਂ, ਵੀ ਕੀ ਪਤਾ ਕਿੰਨਾ ਟਾਈਮ ਲੱਗ ਜੂਗਾ। ਅਤੇ ਲਾਈਟ, ਫਿਰ ਮੈਂ ਇੱਥੇ ਫਰਿੱਜ ਛੱਡੀ ਅਤੇ ਦਰਵਾਜ਼ੇ ਖੋਲ੍ਹੇ ਹੈ ਨਾ। ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਪਾਣੀ ਲਿਆ ਵੀ ਪੀ ਲਈਏ ਆਪਾਂ। ਅਤੇ
ਅਸੀਂ ਆ ਗਏ ਜੀ, ਹੁਣੀ ਆਏ ਆ, ਤੇ ਗਰਮੀ ਇੰਨੀ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ ਹੋਈ ਪਈ ਆ, ਬੁਰਾ ਹਾਲ ਹੋਇਆ ਪਿਆ। ਤੇ ਹੁਣ ਮੈਂ ਕੱਪੜੇ ਸੁੱਕਣੇ ਪਾਉਣੇ ਆ ਬਾਹਰ ਹਨਾ। ਮੌਸਮ ਹੁਣ ਥੋੜ੍ਹਾ ਜਿਹਾ ਧੁੱਪ ਜਿਹੀ ਨਿਕਲਦੀ ਹੁੰਦੀ ਹੈ। ਅਸੀਂ ਤਾਂ ਨਹੀਂ ਪਾ ਕੇ ਗਏ ਸੁੱਕਣੇ, ਹੈਗਾ ਮੀਂਹ ਦਾ ਨਹੀਂ ਪਤਾ ਹੈਗਾ ਮੌਸਮ ਦਾ, ਵੀ ਕਈ ਵਾਰ ਪਿੱਛੋਂ ਮੀਂਹ ਮੂੰਹ ਆ ਜਾਏ। ਤੇ ਬਸ ਹੁਣ ਪਾਣੀ ਪੀਂਦੇ ਹਾਂ, ਪਾਣੀ ਪੀ ਕੇ ਫਿਰ ਮੈਂ ਕੱਪੜੇ ਪਾਉਂਦੀ ਸੁੱਕਣੇ।
ਤੇ ਇੱਥੇ ਬਸ ਅਸੀਂ ਲਿਆਂਦੀ ਸੀ ਮੱਛੀ ਮੋਟਰ ਤੇ ਇਹਨੂੰ ਮੈਂ ਚੈੱਕ ਕਰੀ ਜਾਂਦੀ ਸੀ। ਵੈਸੇ ਤਾਂ ਚੈੱਕ ਕਰਕੇ ਲਿਆਈ ਸੀ, ਫਿਰ ਮੈਂ ਇਹਨੂੰ ਦੇਖਦੀ ਸੀ, ਮੈਂ ਕਿਹਾ ਚੱਲ ਦੇਖ ਲਾਂ ਚੰਗੀ ਤਰ੍ਹਾਂ ਢੱਕਣ ਵਗੈਰਾ ਲੱਗਦਾ ਕਿ ਨਹੀਂ। ਤੇ ਛੋਟੀ ਸੀ, ਫਿਰ ਇਹਦੇ ਡੈਡੀ ਦਾ ਫੋਨ ਆਇਆ, ਕਹਿੰਦੇ ਵੀ ਨਹੀਂ ਵੱਡੀ ਲਿਆਉਣੀ ਸੀ, ਪੰਪ ਹੁੰਦਾ ਜਿਹੜਾ ਮੱਛੀ ਮੋਟਰ ਜਿਹਨੂੰ ਕਹਿ ਦਿੰਦੇ ਕਈ ਕਈ ਪੰਪ ਕਹਿੰਦੇ, ਜਿਹੜਾ ਪਾਣੀ ਚੱਕਣ ਵਾਲਾ ਹੁੰਦਾ ਉਹ ਲਿਆਂਦਾ ਸੀ। ਤੇ ਉਹ ਕਹਿੰਦੇ ਵੀ ਵੱਡੀ ਲਿਆਉਣੀ ਸੀ, ਵੀ ਇਹ ਪਾਣੀ ਨਹੀਂ ਚੰਗੀ ਤਰ੍ਹਾਂ ਚੱਕਣੀ। ਫਿਰ ਮੈਂ ਕਿਹਾ ਚੱਲ ਚੇਂਜ ਕਰ ਲਾਂਗੇ ਆਪਾਂ, ਵੀ ਰਿਸ਼ੂ ਆਊਗਾ ਫਿਰ ਚੇਂਜ ਕਰਾਂਗੇ।
ਕੱਪੜੇ ਮੈਂ ਸੁੱਕਣੇ ਪਾ ਤੇ ਸਾਰੇ, ਦੇਖੋ ਕਿੰਨੇ ਕੱਪੜੇ ਹੋਏ ਪਏ ਸੀ। ਤੇ ਹਜੇ ਮੈਂ ਪਾਉਣੇ ਧੋਣੇ ਆ, ਭਿੱਜੇ ਪਏ ਆ ਪਾਉਣੇ ਧੋਣੇ ਆ। ਹੁਣ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਪਹਿਲਾਂ ਤਾਂ ਬੱਦਲ ਜੇ ਸੀ, ਹੁਣ ਬਾਹਲੀ ਗਰਮੀ ਕਰਤੀ। ਚਾਹ ਪੀ ਲਓ ਜੀ ਤੁਸੀਂ ਵੀ। ਸਵੇਰੇ ਅਸੀਂ ਨਾ ਚਾਹ ਨਹੀਂ ਪੀਤੀ, ਇੱਕ ਟਾਈਮ ਹੀ ਪੀਤੀ ਸੀ ਤੇ ਸਾਰੀ ਚਾਹ ਅੱਜ ਨਾ ਮੈਥੋਂ ਹੱਥ ਵੱਜੇ ਜੱਗ 'ਚ ਪੁਣ ਕੇ, ਜਦੋਂ ਮੈਂ ਕੇਤਲੀ 'ਚ ਪਾਉਣ ਲੱਗੀ ਸਾਰੀ ਡੁੱਲ ਗਈ ਸਲਫ 'ਤੇ। ਬਸ ਜਿਹੜੀ ਗਲਾਸਾਂ 'ਚ ਪਈ ਸੀ ਤਿੰਨਾਂ 'ਚ ਸਾਡੇ ਉਹੀ ਸੀ। ਤੇ ਅੱਗੇ ਅਸੀਂ ਇਕੱਠੀ ਬਣਾ ਲੈਂਦੇ ਚਾਹ ਵੀ ਹੈ ਨਾ, ਰੋਟੀ ਨਾਲ ਵੀ ਖਾ ਲਾਂਗੇ ਪੀ ਲਾਂਗੇ। ਵੀ ਮੈਂ ਕੈਟਲ 'ਚ ਪਾ ਕੇ ਰੱਖ ਦਿੰਦੀ ਹਾਂ ਤੇ ਸਾਰੀ ਡੁੱਲ ਗਈ। ਤੇ ਮੁੜ ਕੇ ਫਿਰ ਅਸੀਂ ਸਬਜ਼ੀ ਨਾਲ ਹੀ ਰੋਟੀ ਖਾ ਲਈ ਸੀ। ਤੇ ਹੁਣ ਮੈਂ ਸੁਨੈਣ ਨੂੰ ਕਹਾਂਗਾ ਥੋੜ੍ਹੀ ਜਿਹੀ ਬਣਾ ਲਾ ਚੱਲ ਹੈ ਨਾ, ਹੋੜਕਾ ਜਿਹਾ ਆਉਂਦਾ ਚਾਹ ਦਾ। ਤੇ ਟਾਈਮ ਵੱਜ ਚੁੱਕੇ ਆ 12, 1 ਮਿੰਟ ਰਹਿ ਗਿਆ 12 ਵੱਜਣ 'ਚ। ਲਿਆ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਹੁਣ ਮੈਂ ਬਸ ਹੈ ਨਾ ਚਾਹ ਚੂਹ ਪੀ ਕੇ ਨਹੀਂ ਹੈ ਮੱਛੀ ਮੋਟਰ ਕਿਵੇਂ ਲੱਗੂਗੀ, ਲਾ ਕੇ ਦੇਖਦੇ ਹਾਂ ਜੋੜ ਜੋੜ।
ਤੇ ਇੱਥੇ ਕਰਦੇ ਹਾਂ ਵੀਡੀਓ ਐਂਡ ਆਪਾਂ। ਤੇ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਆ ਕਬੂਤਰ ਆ ਗਿਆ ਸੀ ਸਾਡੇ ਹਨਾ। ਤੇ ਬਸ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਧੰਨਵਾਦ ਜੀ।